ਪਰ ਸਟੂਡੈਂਟ ਦਾ ਜਿਹੜਾ ਜਜ਼ਬਾ ਹੈ ਨਾ, ਉਹਨੇ ਦਿਖਾ ਦਿੱਤਾ ਵੀ ਸਰਕਾਰ ਨੂੰ ਗੋਡਿਆਂ ਭਾਰ ਆਣਾ ਹੀ ਪਊਗਾ। ਇੱਥੇ ਸੰਘ ਵਾਲੇ ਬੈਠੇ ਆ, ਕਿਉਂਕਿ ਇਹ ਇਹਨਾਂ ਨੇ ਚੰਡੀਗੜ੍ਹ ਸ਼ਹਿਰ ਨੂੰ ਆਪਣੀ ਕਲੋਨੀ ਬਣਾਇਆ ਹੋਇਆ, ਇੱਕ ਬਸਤੀ ਬਣਾਇਆ ਹੋਇਆ, ਤੇ ਪੰਜਾਬ ਯੂਨੀਵਰਸਿਟੀ ਨੂੰ ਵੀ ਆਪਣੀ ਬਸਤੀ ਬਣਾਉਣ ਦੇ ਚੱਕਰ 'ਚ ਹੈ।
ਹੁਣ ਲੜਾਈ ਕੇਵਲ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਹੈ, ਸਿੰਡੀਕੇਟ ਨੂੰ ਲੈ ਕੇ ਹੈ ਜਾਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਨੂੰ ਲੈ ਕੇ ਆ?
ਨੋਮੀਨੇਸ਼ਨ 'ਚ ਬਦਲਣਾ ਚਾਹੁੰਦੀ ਸੀ, ਤਾਂ ਕਿ ਉਹਦੇ ਨਾਲ ਕੀ ਹੈ ਕਿ ਇਹਨਾਂ ਦੇ ਆਪਣੇ ਕਰਿੰਦੇ ਇੱਥੇ ਬੈਠ ਜਾਣ। ਹੌਲੀ ਹੌਲੀ ਕੀ ਕਰਨਾ ਸੀਗਾ ਇਹਨਾਂ ਨੇ, ਯੂਨੀਵਰਸਿਟੀ ਦੇ ਵਿੱਚ ਸਰਕਾਰੀ ਹਿੱਸੇਦਾਰੀ ਖਤਮ ਕਰਕੇ ਉਹਦਾ ਪ੍ਰਾਈਵੇਟਾਈਜੇਸ਼ਨ ਕਰਨਾ ਸੀਗਾ।
ਕਿਤੇ ਨਾ ਕਿਤੇ ਜਿਹੜੇ ਦਰਦ ਹੈ ਪੰਜਾਬ ਪ੍ਰਤੀ, ਪੰਜਾਬ ਯੂਨੀਵਰਸਿਟੀਆਂ ਪ੍ਰਤੀ, ਸਰਕਾਰੀ ਯੂਨੀਵਰਸਿਟੀਆਂ ਪ੍ਰਤੀ, ਖੋਜ ਕੇਂਦਰਾਂ ਪ੍ਰਤੀ, ਇਹ ਸਾਰੇ ਕਿਤੇ ਨਾ ਕਿਤੇ ਖਤਮ ਹੁੰਦੇ ਜਾ ਰਹੇ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਦੀ ਤਾਂ ਮਤਲਬ ਇੱਕ ਤਰਾਸਦੀ ਵੀ ਹੈ। ਇਸ ਵਾਰ ਸਾਨੂੰ ਮੁੱਖ ਮੰਤਰੀ ਉਹ ਇਹੋ ਜਿਹਾ ਮਿਲਿਆ ਕਿ ਜਿਹਨੂੰ ਇਸ ਕਿਸੇ ਨਾਲ ਵੀ ਸਰੋਕਾਰ ਹੀ ਨਹੀਂ ਹੈ। ਇਹ ਤੇ ਇਹ ਹੈ ਵੀ ਉਸ ਨੂੰ ਇੱਕ ਸੱਤਾ ਦਾ ਵੀ ਨਸ਼ਾ ਹੋਇਆ ਹੋਇਆ ਹੈ ਕਿ ਉਹ ਜਿਹੜਾ ਨਾ ਲੋਕਾਂ ਤੋਂ ਦੂਰੀ ਬਣਾ ਬੈਠਾ ਹੈ, ਉਹ ਇਸ ਖਿੱਤੇ ਦੇ ਮਸਲਿਆਂ ਤੋਂ ਦੂਰੀ ਬਣਾ ਬੈਠਾ ਹੈ। ਤੇ ਦੂਸਰੀ ਗੱਲ ਇਹ ਆ ਵੀ ਉਹ ਆਪਣੀ ਖੱਲ ਬਚਾਉਣ ਦੇ ਚੱਕਰ ਦੇ ਵਿੱਚ ਉਹ ਸਾਹਮਣੇ ਨਹੀਂ ਆਉਣਾ ਚਾਹ ਰਿਹਾ। ਤੇ ਮੈਨੂੰ ਲੱਗਦਾ ਵੀ ਸਿਰਫ ਉਹਦੀ ਇਹ ਸਾਰੀ ਗਿਣਤੀ ਮਿੰਤੀ ਆਪਣੀ ਕੁਰਸੀ ਬਚਾਉਣ ਤੱਕ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸੰਘਰਸ਼ ਚੱਲ ਰਿਹਾ ਹੈ। ਕਾਲ ਦਿੱਤੀ ਗਈ ਸੀ ਤੇ ਉਸ ਕਾਲ ਨੂੰ ਲੈ ਕੇ ਬਹੁਤ ਸਾਰੇ ਸਿਆਸਤਦਾਨ, ਕਿਸਾਨ, ਪੱਤਰਕਾਰ, ਚਿੰਤਕ, ਲੇਖਕ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਆ। ਪੰਜਾਬ ਯੂਨੀਵਰਸਿਟੀ ਨੂੰ ਇੱਕ ਘੇਰਾ ਜਿਹੜਾ ਪੁਲਿਸ ਵੱਲੋਂ ਪਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਯੂਨੀਵਰਸਿਟੀ ਦੇ ਅੰਦਰ ਬਣੇ ਹੋਏ ਆ, ਬਹੁਤ ਜਿਹੜਾ ਇੱਕ ਅਜਿਹਾ ਮੈਸੇਜ ਦੇਣ ਦੀ ਇੱਥੋਂ ਕੋਸ਼ਿਸ਼ ਵੀ ਕੀਤੀ ਗਈ ਹੈ ਕਿ ਸੈਨੇਟ ਨੂੰ ਲੈ ਕੇ ਜਿਹੜਾ ਕੇਂਦਰ ਸਰਕਾਰ ਵੱਲੋਂ ਜਾਂ ਸਰਕਾਰਾਂ ਜਿਸ ਤਰ੍ਹਾਂ ਮਨਮਰਜ਼ੀ ਨਾਲ ਫੈਸਲੇ ਕਰਦੀਆਂ, ਥੋਪਦੀਆਂ, ਤਾਂ ਉਸ ਨੂੰ ਲੈ ਕੇ ਇਹ ਇਕੱਠ ਸੱਦਿਆ ਗਿਆ ਸੀ। ਤਾਂ ਸਾਡੇ ਨਾਲ ਗੰਗਵੀਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਹੜਾ ਇਕੱਠ ਕੀਤਾ ਗਿਆ, ਇਸ ਇਕੱਠ ਤੋਂ ਬਾਅਦ ਕੀ ਮੰਨ ਲਈਏ ਕਿ ਸਰਕਾਰ ਗੋਡਿਆਂ ਭਾਰ ਹੋਗੀ?
ਦੇਖੋ, ਸਰਕਾਰ ਦੇ ਵਿੱਚ ਤਾਂ ਹੰਕਾਰ ਬੋਲ ਰਿਹਾ ਤਾਂ, ਪਰ ਸਟੂਡੈਂਟ ਦਾ ਜਿਹੜਾ ਜਜ਼ਬਾ ਹੈ ਨਾ, ਉਹਨੇ ਦਿਖਾ ਦਿੱਤਾ ਵੀ ਸਰਕਾਰ ਨੂੰ ਗੋਡਿਆਂ ਭਾਰ ਆਣਾ ਹੀ ਪਊਗਾ। ਜੇ ਹਾਲੇ ਤੱਕ ਨਹੀਂ ਆਈ ਤੇ ਆਊਗੀ, ਪਰ ਲੈ ਕੇ ਜ਼ਰੂਰ ਆਣਗੇ, ਗੋਡਿਆਂ ਭਾਰ ਹੀ ਆਊਗੀ ਸਰਕਾਰ, ਮਿੰਨਤਾਂ ਕਰਕੇ ਛੁੱਟੂਗੀ ਇੱਥੋਂ।
ਪਰ ਸਰਕਾਰਾਂ ਤਾਂ ਇਹ ਕਹਿ ਰਹੀਆਂ ਕਿ ਚਾਹੇ ਯੂਨੀਵਰਸਿਟੀ ਪੰਜਾਬ ਦੀ ਹੋਵੇ, ਚਾਹੇ ਪੰਜਾਬੀ ਯੂਨੀਵਰਸਿਟੀ ਹੋਵੇ, ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਕਾਮਰੇਡ ਜਥੇਬੰਦੀਆਂ ਕਬਜ਼ਾ ਕਰ ਰਹੀਆਂ।
ਕਿਹਨਾਂ ਦਾ ਕਹਿਣਾ ਹੈ?
ਸਰਕਾਰਾਂ ਦਾ ਕਹਿਣਾ ਜੀ।
ਸਰਕਾਰਾਂ ਨੇ ਕਬਜ਼ਾ ਆਪ ਹੀ ਕਰਵਾਇਆ। ਉਹ ਮੈਂ ਕਹਿੰਦਾ ਉਹ ਕਾਮਰੇਡਾਂ ਦਾ ਵੀ ਨਹੀਂ, ਉਹ ਸਰਕਾਰੀ ਬੰਦਿਆਂ ਦਾ ਕਬਜ਼ਾ ਹੈ ਜਿਹੜਾ ਇਹਨਾਂ ਨੇ ਖੁਦ ਬਿਠਾਇਆ ਹੋਇਆ। ਸੋ ਇਸ ਕਰਕੇ ਮੈਨੂੰ ਤਾਂ ਲੱਗਦਾ ਨਹੀਂ ਵੀ ਜਿਹੜੇ ਐਕਚੁਅਲ ਲੈਫਟ ਵਾਲੇ ਹੈ ਉਹ ਤਾਂ ਕਿਤੇ ਵੀ ਨਹੀਂ ਹੈ। ਜਿਹੜੇ ਸਰਕਾਰ ਨੇ ਕੁਛ ਇੱਕ ਭੇਖੀ ਬੰਦੇ ਹੁੰਦੇ ਆ, ਉਹ ਜ਼ਰੂਰ ਕਿਤੇ ਬਿਠਾਏ ਹੋਏ ਆ। ਤੇ ਦੂਜੇ ਪਾਸੇ ਇੱਥੇ ਜਿਹੜਾ ਪੰਜਾਬ ਯੂਨੀਵਰਸਿਟੀ ਹੈ, ਇਹਦੇ ਵਿੱਚ ਇਹਨਾਂ ਨੇ ਆਪਣੇ ਸੰਘੀ ਗੁੰਡੇ ਬਿਠਾਏ ਹੋਏ ਆ, ਜਿਹੜੇ
RSS ਵਾਲੇ ਬੈਠੇ ਹੋਏ ਸਾਰੇ।
ਇੱਥੇ ਸੰਘ ਵਾਲੇ ਬੈਠੇ ਆ, ਕਿਉਂਕਿ ਇਹ ਇਹਨਾਂ ਨੇ ਚੰਡੀਗੜ੍ਹ ਸ਼ਹਿਰ ਨੂੰ ਆਪਣੀ ਕਲੋਨੀ ਬਣਾਇਆ ਹੋਇਆ, ਇੱਕ ਬਸਤੀ ਬਣਾਇਆ ਹੋਇਆ ਤੇ ਪੰਜਾਬ ਯੂਨੀਵਰਸਿਟੀ ਨੂੰ ਵੀ ਆਪਣੀ ਬਸਤੀ ਬਣਾਉਣ ਦੇ ਚੱਕਰ 'ਚ ਹੈ। ਇਸ ਕਰਕੇ ਇਹ ਜਿਹੜੇ ਆ ਵੀ ਭਗਵਾਂ ਧਾਰ ਇਹ ਜਿਹੜੇ ਆ ਉਹ ਬੰਦੇ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਇੱਥੇ ਸਥਾਪਿਤ ਕਰਨ ਦੀ ਕੋਸ਼ਿਸ਼ ਕਰਦੇ ਆ।
ਇੰਨੀ ਵੱਡੀ ਦਖਲਅੰਦਾਜ਼ੀ ਜਿਹੜੀ ਸਰਕਾਰਾਂ ਦੀ ਦਿਖਾਈ ਦੇ ਰਹੀ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਵੀ ਜਿਹੜੇ ਫਿਊਚਰ ਹੈ ਵਿਦਿਆਰਥੀਆਂ ਦਾ, ਉਹ ਕਿਵੇਂ ਜਿਹੜਾ ਬ੍ਰਾਈਟ ਹੋ ਸਕਦਾ ਹੈ? ਧੁੰਦਲਾ ਹੁੰਦਾ ਜਾ ਰਿਹਾ। ਹੁਣ ਸੰਘਰਸ਼ ਹੋ ਰਿਹਾ ਯੂਨੀਵਰਸਿਟੀਆਂ ਦੇ ਵਿੱਚ ਜਾਂ ਸੈਨੇਟ ਨੂੰ ਲੈ ਕੇ ਜਿਹੜੇ ਫੈਸਲੇ ਯੂ ਟਰਨ ਆ ਰਹੇ ਆ, ਫਿਰ ਕਿਹਾ ਜਾ ਰਿਹਾ ਕਿ ਅਕਤੂਬਰ ਦੇ ਮਹੀਨੇ ਜਿਹੜੀਆਂ ਸੈਨੇਟ ਦੀਆਂ ਚੋਣਾਂ ਹੋ ਜਾਣਗੀਆਂ। ਹੁਣ ਲੜਾਈ ਕੇਵਲ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਹੈ, ਸਿੰਡੀਕੇਟ ਨੂੰ ਲੈ ਕੇ ਹੈ ਜਾਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਨੂੰ ਲੈ ਕੇ ਆ?
ਦੇਖੋ, ਇਹ ਲੜਾਈ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਕਰਕੇ ਹੈ। ਇਹ ਇੰਨੀ ਦੇਰ ਬਾਅਦ ਪੰਜਾਬ ਨੇ ਇੱਕ ਨਾ ਉਹ ਕੀਤਾ, ਇੱਕ ਨਾ ਆਪਣੀ ਹੋਂਦ ਦਿਖਾਈ ਹੈ। ਕਾਫੀ ਦੇਰ ਤੋਂ ਪੰਜਾਬ ਦਾ ਜਿਹੜਾ ਇੱਥੇ ਦਾਅਵਾ ਹੈ, ਉਹਨੂੰ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਵਾਰ ਪੰਜਾਬ ਦੇ ਜਿਹੜੇ ਲੋਕਾਂ ਨੇ ਆ ਕੇ ਦਿਖਾ ਦਿੱਤਾ ਵੀ ਚਾਹੇ ਤੁਸੀਂ ਜਿਵੇਂ ਮਰਜ਼ੀ ਇੱਥੇ ਜ਼ੋਰ ਲਾ ਕੇ ਦਿਖਾ ਦਿਓ ਵੀ ਇਹ ਪੰਜਾਬ ਦਾ ਨਹੀਂ ਹੈ, ਪਰ ਪੰਜਾਬੀ ਆਪਦੀ ਜ਼ਮੀਨ ਤੇ ਦਾਅਵਾ ਕਰਨ ਆਉਣਗੇ। ਸੋ ਦੂਜੀ ਗੱਲ ਇਹ ਹੈ ਵੀ ਬੱਚਿਆਂ ਦੇ ਪੱਖ ਤੋਂ ਇਹ ਜਿਹੜਾ ਨਾ ਸਿੱਖਿਆ ਦਾ ਜਿੱਥੇ ਭਗਵਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਸਿੱਖਿਆ ਦਾ ਵਪਾਰੀਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਯੂਨੀਵਰਸਿਟੀ ਦੀ ਸੈਨੇਟ ਦਾ ਜਿਹੜਾ ਸਿਸਟਮ ਹੈ, ਉਹ ਇੱਕ ਡੈਮੋਕ੍ਰੈਟਿਕ ਢਾਂਚਾ ਹੈ ਕਿ ਜਿਸ ਦੇ ਵਿੱਚ ਪੰਜਾਬ ਦੇ ਕਾਲਜਾਂ ਦੇ ਲੋਕ ਜਿਹੜੇ ਵਿਦਿਆਰਥੀ ਹਨ, ਖੁਦ ਹਿੱਸੇਦਾਰ ਬਣ ਕੇ ਸੈਨੇਟ ਚੁਣਦੇ ਹਨ। ਇਹ ਉਸ ਢਾਂਚੇ ਨੂੰ ਹਟਾ ਕੇ ਇੱਥੇ ਨੋਮੀਨੇਸ਼ਨ 'ਚ ਬਦਲਣਾ ਚਾਹੁੰਦੀ ਸੀ, ਤਾਂ ਕਿ ਉਹਦੇ ਨਾਲ ਕੀ ਹੈ ਕਿ ਇਹਨਾਂ ਦੇ ਆਪਣੇ ਕਰਿੰਦੇ ਇੱਥੇ ਬੈਠ ਜਾਣ। ਹੌਲੀ ਹੌਲੀ ਕੀ ਕਰਨਾ ਸੀਗਾ ਇਹਨਾਂ ਨੇ, ਯੂਨੀਵਰਸਿਟੀ ਦੇ ਵਿੱਚ ਸਰਕਾਰੀ ਹਿੱਸੇਦਾਰੀ ਖਤਮ ਕਰਕੇ ਉਹਦਾ ਪ੍ਰਾਈਵੇਟਾਈਜੇਸ਼ਨ ਕਰਨਾ ਸੀਗਾ ਤੇ ਉਹ ਜਿਹੜੇ ਨਿੱਜੀ ਅਦਾਰਿਆਂ ਨੂੰ ਹੈ, ਜਿਵੇਂ ਇਹਨਾਂ ਨੇ ਦੇਸ਼ ਦੀ ਖਣਿਜ ਸੰਪਦਾ ਗੁਜਰਾਤੀ ਵਪਾਰੀਆਂ ਨੂੰ ਲੁਟਾਈ ਹੈ, ਤਾਂ ਪੰਜਾਬ ਯੂਨੀਵਰਸਿਟੀ ਵੀ ਇਹਨਾਂ ਨੇ ਉਹਨਾਂ ਵਪਾਰੀਆਂ ਦੇ ਹੱਥ ਵੇਚਣੀ ਸੀਗੀ ਤੇ ਉਹਦਾ ਹੀ ਇਹ ਖਾਕਾ ਹੈ, ਉਹਦੀ ਹੀ ਲਗਾਤਾਰ।
ਪੰਜਾਬ ਦੇ ਮੁੱਖ ਮੰਤਰੀ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪੰਜਾਬ ਦਾ ਮੁੱਖ ਮੰਤਰੀ ਹੋਵੇ, ਸੱਤਾ ਵਿੱਚ ਸਰਕਾਰ ਹੋਵੇ, ਦਰਦ ਨਹੀਂ ਰਿਹਾ ਸਿਆਸਤਦਾਨਾਂ ਨੂੰ? ਜਿਹੜੇ ਦਰਦ ਹੈ ਪੰਜਾਬ ਪ੍ਰਤੀ, ਪੰਜਾਬ ਯੂਨੀਵਰਸਿਟੀਆਂ ਪ੍ਰਤੀ, ਸਰਕਾਰੀ ਯੂਨੀਵਰਸਿਟੀਆਂ ਪ੍ਰਤੀ, ਖੋਜ ਕੇਂਦਰਾਂ ਪ੍ਰਤੀ, ਇਹ ਸਾਰੇ ਕਿਤੇ ਨਾ ਕਿਤੇ ਖਤਮ ਹੁੰਦੇ ਜਾ ਰਹੇ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਦੀ ਤਾਂ ਮਤਲਬ ਇੱਕ ਤਰਾਸਦੀ ਵੀ ਹੈ। ਇਸ ਵਾਰ ਸਾਨੂੰ ਮੁੱਖ ਮੰਤਰੀ ਉਹ ਇਹੋ ਜਿਹਾ ਮਿਲਿਆ ਕਿ ਜਿਹਨੂੰ ਇਸ ਕਿਸੇ ਨਾਲ ਵੀ ਸਰੋਕਾਰ ਹੀ ਨਹੀਂ ਹੈ। ਉਹ ਇਸ ਤਰ੍ਹਾਂ ਹੈ ਕਿ ਇੱਕ ਬੰਦਾ ਨਾ ਨਸ਼ਾ ਇਹ ਹੁੰਦਾ ਨਾ, ਸੱਤਾ ਦੇ ਨਸ਼ੇ ਦੇ ਵਿੱਚ ਡੁੱਬਿਆ ਹੋਇਆ। ਇੱਕ ਬੰਦਾ ਤਾਂ ਹੁੰਦਾ ਵੀ ਇੱਕ ਮਾਦਕ ਪਦਾਰਥਾਂ ਦੇ ਨਸ਼ੇ 'ਚ। ਇੱਥੇ ਇਹ ਹੈ ਵੀ ਉਸ ਨੂੰ ਇੱਕ ਸੱਤਾ ਦਾ ਵੀ ਨਸ਼ਾ ਹੋਇਆ ਹੋਇਆ ਹੈ ਕਿ ਉਹ ਜਿਹੜਾ ਨਾ ਲੋਕਾਂ ਤੋਂ ਦੂਰੀ ਬਣਾ ਬੈਠਾ ਹੈ। ਉਹ ਇਸ ਖਿੱਤੇ ਦੇ ਮਸਲਿਆਂ ਤੋਂ ਦੂਰੀ ਬਣਾ ਬੈਠਾ ਹੈ। ਤੇ ਦੂਸਰੀ ਗੱਲ ਇਹ ਆ ਵੀ ਉਹ ਆਪਣੀ ਖੱਲ ਬਚਾਉਣ ਦੇ ਚੱਕਰ ਦੇ ਵਿੱਚ ਉਹ ਸਾਹਮਣੇ ਨਹੀਂ ਆਉਣਾ ਚਾਹ ਰਿਹਾ। ਉਹਦੀ ਤੁਸੀਂ ਦੇਖਦੇ ਹੋ ਕਿ ਲੰਬੇ ਸਮੇਂ ਤੋਂ ਇਹ ਸੰਘਰਸ਼ ਚੱਲ ਰਿਹਾ, ਉਹਦੀ ਕੋਈ ਪ੍ਰਤੀਕਿਰਿਆ ਨਹੀਂ ਆਈ। ਤਾਂ ਉਹ ਮੈਨੂੰ ਲੱਗਦਾ ਵੀ ਇੱਕ ਚੁੱਪ ਰਹਿ ਕੇ ਵੀ ਨਾ ਸੈਂਟਰ ਦੇ ਕਾਰੇ ਤੇ ਮੋਹਰ ਲਾਉਣ ਵਾਲਾ ਕੰਮ ਕਰ ਰਹੇ ਆ, ਤੇ ਮੈਨੂੰ ਲੱਗਦਾ ਵੀ ਸਿਰਫ ਉਹਦੀ ਇਹ ਸਾਰੀ ਗਿਣਤੀ ਮਿੰਤੀ ਆਪਣੀ ਕੁਰਸੀ ਬਚਾਉਣ ਤੱਕ ਹੈ।
ਮੇਰਾ ਆਖਰੀ ਸਵਾਲ ਹੈ ਕਿ ਇਸ ਸੰਘਰਸ਼ ਤੋਂ ਬਾਅਦ ਆਰਐਸਐਸ ਦਾ ਕਬਜ਼ਾ ਹਟ ਜਾਏਗਾ, ਕੇਂਦਰ ਦੀ ਦਖਲਅੰਦਾਜ਼ੀ ਹਟ ਜਾਏਗੀ, ਲੱਗਦਾ ਕਿ ਬੈਕਫੁੱਟ ਤੇ ਜਾਣਾ ਪਏਗਾ ਸਰਕਾਰਾਂ ਨੂੰ?
ਦੇਖੋ, ਸੰਘਰਸ਼ ਤੋਂ ਬਾਅਦ ਸੈਂਟਰ ਗੌਰਮੈਂਟ ਨੂੰ ਇੱਕ ਸਬਕ ਲੈਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਵੀ ਕਿਤੇ ਵੀ ਸਰਕਾਰ ਨੂੰ ਟਕਰਾਅ 'ਚ ਨਹੀਂ ਆਉਣਾ ਚਾਹੀਦਾ। ਪੰਜਾਬ ਨੂੰ ਸਮਝਣ ਲਈ ਆਰਐਸਐਸ ਨੂੰ ਇੱਥੇ ਦੀ ਮਿੱਟੀ ਦਾ ਜਿਹੜਾ ਖੱਕ ਹੈ ਨਾ, ਉਹਨੂੰ ਸਮਝ ਲੈਣਾ ਚਾਹੀਦਾ ਵੀ ਪੰਜਾਬ ਸੌਖੇ ਹੀ ਕਾਬੂ ਨਹੀਂ ਆ ਸਕਦਾ। ਸੋ ਬਿਹਤਰ ਹੈ ਕਿ ਇਹ ਇਸ ਟਕਰਾਅ ਵੱਲ ਨੂੰ ਨਾ ਵਧਿਆ ਜਾਵੇ, ਉਹ ਆਪਣੀ ਵੀ ਜ਼ਿੰਦਗੀ ਜੀਣ ਤੇ ਇਸ ਖਿੱਤੇ ਨੂੰ ਵੀ ਉਹਨਾਂ ਦੀ ਇੱਕ ਆਈਡੈਂਟੀਟੀ ਦੀ ਜਿਹੜੀ ਪੋਲੀਟਿਕਸ ਆ ਉਹ 'ਤੇ ਖੜ੍ਹੇ ਰਹਿਣ ਦੇਣ। ਵੀ ਇਸ ਖਿੱਤੇ ਨੂੰ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰੂਗੇ ਤਾਂ ਇੱਥੋਂ ਬਹੁਤ ਵੱਡਾ ਰਿਸਪੌਂਸ ਮਿਲੂਗਾ। ਉਹਦਾ ਅੰਦਾਜ਼ਾ ਇਹ ਅੱਜ ਦੇ ਇਕੱਠ ਤੋਂ ਹੀ ਲਾ ਸਕਦੇ ਆ ਵੀ ਅੱਜ ਵੀ ਪੰਜਾਬ ਦੇ ਕਾਫੀ ਨੌਜਵਾਨ ਚੰਡੀਗੜ੍ਹ ਦੀ ਪੈਰੀਫੇਰੀ 'ਚ ਬੈਠੇ ਆ, ਜਿਨ੍ਹਾਂ ਨੂੰ ਪੰਜਾਬ ਇੱਥੇ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਗਿਆ। ਤਾਂ ਮੈਨੂੰ ਲੱਗਦਾ ਹੈ ਵੀ ਸੈਂਟਰ ਗੌਰਮੈਂਟ ਜੇ ਸੀਰੀਅਸ ਹੈ, ਜਾਂ ਆਪਾਂ ਕਹਿ ਲਈਏ ਵੀ ਸੰਘ ਦੇ ਲੋਕ ਸੀਰੀਅਸ ਹਨ, ਤਾਂ ਪੰਜਾਬ ਦੇ ਲੋਕਾਂ ਦੀ ਨਬਜ ਨੂੰ ਸਮਝਣ, ਪੰਜਾਬ ਦੇ ਲੋਕਾਂ ਦੀ ਸਾਈਕੀ ਨੂੰ ਸਮਝਣ, ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰਨ। ਇਹਨਾਂ ਨੂੰ ਦਬਾਉਣ ਦੇ ਹਰ ਹੀਲੇ ਜਿਹੜੇ ਆ ਨਾ, ਉਹ ਤੁਹਾਨੂੰ ਇੱਕ ਟਕਰਾਅ ਦੇ ਵੱਲ ਲੈ ਜਾਣਗੇ। ਅਸੀਂ ਨਹੀਂ ਚਾਹੁੰਦੇ ਵੀ ਇਸ ਖਿੱਤੇ ਦੇ ਵਿੱਚ ਕੋਈ ਖੂਨੀ ਟਕਰਾਅ ਹੋਵੇ। ਸੋ ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੀ ਧਰਤੀ ਤੇ ਕੋਈ ਨਵਾਂ ਮਹਾਭਾਰਤ ਹੋਵੇ। ਇਹ ਸੰਘ ਵਾਲਿਆਂ ਨੂੰ ਸਿੱਖਣਾ ਚਾਹੀਦਾ। ਉਹਨਾਂ ਦੇ ਉਸ ਵੇਲੇ ਦੇ ਜ਼ੁਲਮ ਚੋਂ ਮਹਾਭਾਰਤ ਨਿਕਲਿਆ ਸੀਗਾ। ਹੁਣ ਜਿਹੜੀ ਆ ਦਿੱਲੀ ਸਰਕਾਰ ਮੁੜ ਕੌਰਵਾਂ ਦੀ ਸਭਾ ਬਣ ਰਹੀ ਹੈ, ਉਹਨਾਂ ਨੂੰ ਸੋਚਣਾ ਚਾਹੀਦਾ, ਪੰਜਾਬ ਬਾਰੇ ਮਾੜੀ ਨੀਤ ਛੱਡ ਦੇਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ ਕਿ ਇਸ ਖਿੱਤੇ ਨੂੰ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਬਦਲੋ।
ਬਿਲਕੁਲ, ਇਹ ਸਨ ਚਿੰਤਕ ਗੰਗਸਰ। ਤੇ ਮੰਨਣਾ ਪਏਗਾ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ, ਇਹ ਕੇਵਲ ਤੇ ਕੇਵਲ ਸਰਕਾਰਾਂ ਨੂੰ ਸੰਕੇਤ ਦੇ ਰਿਹਾ ਕਿ ਜੇ ਟਕਰਾਅ ਵਾਲੇ ਪਾਸੇ ਜਾਓਗੇ ਜਾਂ ਪੰਜਾਬ ਯੂਨੀਵਰਸਿਟੀ ਦੀ ਹੋਂਦ ਦੇ ਪ੍ਰਤੀ ਕੋਈ ਅਜਿਹੇ ਫੈਸਲੇ ਕਰੋਗੇ ਤਾਂ ਉਸ ਦੇ ਨਤੀਜੇ ਜਿਹੜੇ ਆ ਕਿਤੇ ਨਾ ਕਿਤੇ ਭੁਗਤਣੇ ਪੈਣਗੇ। ਕਰਨਾ ਇਹ ਇਸ ਦੇ ਬਾਬਤ ਜਿਹੜੀ ਆ ਗੰਗਸਰ ਨੇ ਅੱਜ ਗੱਲਬਾਤ ਕੀਤੀ ਆ। ਕੈਮਰਾਮੈਨ ਮਰੀਕੇਂਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਚੰਡੀਗੜ੍ਹ।